ਤੁਹਾਨੂੰ ਮੁਬਾਰਕਾਂ। ਮੇਲਾ ਰਾਣੇਵਾਲ ਦਾ ਇਸ ਪਵਿੱਤਰ ਜਗ੍ਹਾ ਤੇ ਹਰੇਕ ਸਾਲ ਲਗਾਇਆ ਜਾਂਦਾ 33ਵਾਂ ਮੇਲਾ, ਜਿਹਦੇ ਵਿੱਚ ਦੂਰੋਂ ਨੇੜਿਓਂ ਸਾਰੀ ਸੰਗਤ ਹਾਜ਼ਰੀ ਭਰਨ ਲਈ ਆਈ ਹੈ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਰੀ ਪ੍ਰਬੰਧਕ ਕਮੇਟੀ ਦਾ, ਪਿੰਡ ਦੀ ਪੰਚਾਇਤ ਦਾ, ਸਾਰੇ ਮੋਹਤਬਰ ਸੱਜਣਾਂ ਦਾ, ਜਿਨ੍ਹਾਂ ਨੇ ਮੈਨੂੰ ਪਿਆਰ ਭਰਿਆ ਸੱਦਾ ਦਿੱਤਾ ਕਿ ਇਸ ਮੇਲੇ ਦੇ ਵਿੱਚ ਮੈਂ ਦੂਜੀ ਵਾਰ ਸ਼ਾਮਲ ਹੋ ਰਿਹਾ। ਜਦੋਂ ਮੇਰੀ ਸ਼ੁਰੂਆਤ ਸੀ 1995 ਦੇ ਵਿੱਚ, ਅੱਜ ਤੋਂ ਪੂਰੇ 30 ਸਾਲ ਪਹਿਲਾਂ ਮੈਂ ਇਸ ਮੇਲੇ ਦੇ ਵਿੱਚ ਹਾਜ਼ਰੀ ਲਗਾਈ ਸੀ ਤੇ ਅੱਜ 2025, ਪੂਰੇ 30 ਸਾਲ ਹੋ ਗਏ ਉਸ ਦਿਨ ਨੂੰ। ਮੈਨੂੰ ਦੁਬਾਰਾ ਫੇਰ ਬੁਲਾਇਆ ਗਿਆ ਤੇ ਮੈਂ ਬਹੁਤ ਧੰਨਭਾਗੀ ਸਮਝਦਾ ਆਪਣੇ ਆਪ ਨੂੰ, ਤੁਹਾਡਾ ਧੰਨਵਾਦ ਕਰਦਾ ਤੇ ਕੋਸ਼ਿਸ਼ ਕਰਾਂਗੇ ਜੋ ਤੁਸੀਂ ਇਸ ਪਵਿੱਤਰ ਜਗ੍ਹਾ ਤੇ ਹਰੇਕ ਜਗ੍ਹਾ ਹਰੇਕ ਸਾਲ ਨਤਮਸਤਕ ਹੋਣ ਲਈ ਆਉਂਦੇ ਹੋ ਤੇ ਨਾਲ ਸੱਭਿਆਚਾਰਕ ਪ੍ਰੋਗਰਾਮ ਚੱਲਦਾ। ਮੇਰੇ ਤੋਂ ਪਹਿਲਾਂ ਬਹੁਤ ਪਿਆਰੇ ਪਿਆਰੇ ਗਾਇਕ ਗਾਇਕਾਵਾਂ ਤੁਹਾਡੀ ਨਜ਼ਰ ਹੋ ਕੇ ਗਏ ਨੇ, ਖਾਸ ਤੌਰ ਤੇ ਅਮਨ ਰੋਜ਼ੀ ਜੀ ਹੁਣੇ ਹੁਣੇ ਅਜੇ ਸਟੇਜ ਤੋਂ ਉਤਰੇ ਨੇ ਤੁਹਾਨੂੰ ਐਂਟਰਟੇਨ ਕਰਕੇ। ਤੇ ਮੈਂ ਵੀ ਕੋਸ਼ਿਸ਼ ਕਰੂੰਗਾ ਤੁਹਾਡੀਆਂ ਨਵੀਆਂ ਪੁਰਾਣੀਆਂ ਫਰਮਾਇਸ਼ਾਂ ਸਾਰੀਆਂ, ਸੈਡ ਗਾਣੇ, ਭੰਗੜੇ ਵਾਲੇ ਗਾਣੇ, ਕੋਈ ਸੇਧ ਦੇਣ ਵਾਲੇ ਗਾਣੇ, ਸਾਰੀ ਤੁਹਾਡੀ ਨਜ਼ਰ ਕਰੀਏ। ਆਓ ਸ਼ੁਰੂਆਤ ਕਰਦੇ ਹਾਂ ਜੀ ਸਾਰੇ ਤੋਂ ਪਹਿਲਾਂ।
ਮੈਥੋਂ ਕੁਝ ਵੀ ਨਹੀਂ ਲੁਕਾਇਆ ਮੇਰੇ ਮਾਲਕ ਨੇ। ਮੇਰੀ ਝੋਲੀ ਸਭ ਕੁਝ ਪਾਇਆ ਮੇਰੇ ਮਾਲਕ ਨੇ। ਮੈਥੋਂ ਕੁਝ ਵੀ ਨਹੀਂ ਲੁਕਾਇਆ ਮੇਰੇ ਮਾਲਕ ਨੇ। ਮੇਰੀ ਝੋਲੀ ਸਭ ਕੁਝ ਪਾਇਆ ਮੇਰੇ ਮਾਲਕ ਨੇ। ਮੈਥੋਂ ਕੁਝ ਵੀ ਨਹੀਂ ਲੁਕਾਇਆ ਮੇਰੇ ਮਾਲਕ ਨੇ। ਮੇਰੀ ਝੋਲੀ ਸਭ ਕੁਝ ਪਾਇਆ ਮੇਰੇ ਮਾਲਕ ਨੇ।
ਸਿੱਖਿਆ ਲੋਰੀਆਂ ਦੇਣ ਵਾਸਤੇ ਗੁਰੂ ਬਜ਼ੁਰਗ ਤੇ ਬਾਬੇ ਬਖਸ਼ੇ, ਜਿਸ ਵਿੱਚ ਦਗਾ ਫਰੇਬ ਨਾ ਕੋਈ, ਐਸੇ ਕੰਮ ਵੀ ਆਪੇ ਬਖਸ਼ੇ। ਕਰਾਂ ਮਿਹਨਤ ਢੰਗ ਸਿਖਾਇਆ ਮੇਰੇ ਮਾਲਕ ਨੇ, ਮੇਰੀ ਝੋਲੀ ਸਭ ਕੁਝ ਪਾਇਆ ਮੇਰੇ ਮਾਲਕ ਨੇ। ਭੈਣਾਂ ਵੀਰੇ ਤੇ ਵੀਰਾਂ ਜਿਹੇ ਸੱਚੇ ਸੁੱਚੇ ਯਾਰ ਵੀ ਬਖਸ਼ੇ, ਮੇਰੇ ਲਈ ਜੋ ਕਰਨ ਦੁਆਵਾਂ ਲੱਖਾਂ ਹੀ ਗਮਖਾਰ ਵੀ ਬਖਸ਼ੇ। ਹਰ ਮੁਸ਼ਕਲ ਕੋ ਵਿੱਚ ਜੋ ਸਾਥ ਨਿਭਾਵੇ, ਇਹੋ ਜਿਹਾ ਦਿਲਦਾਰ ਸਾਥ ਨਿਭਾਵੇ, ਇਹੋ ਜਿਹਾ ਦਿਲਦਾਰ ਬਖਸ਼ਿਆ, ਮੈਨੂੰ ਖੁਸ਼ੀ ਦਾ ਜਾਮ ਪਿਲਾਇਆ
ਮੇਰੇ ਮਾਲਕ ਨੇ।
ਮੇਰੀ ਝੋਲੀ ਸਭ ਕੁਝ ਪਾਇਆ
ਮੇਰੇ ਮਾਲਕ ਨੇ।
ਮੈਥੋਂ ਕੁਝ ਵੀ ਨਹੀਂ ਲੁਕਾਇਆ ਮੇਰੇ ਮਾਲਕ ਨੇ, ਮੇਰੇ ਮਾਲਕ ਨੇ, ਮੇਰੇ ਮਾਲਕ ਨੇ। ਅੱਜ ਕਿਸਾਨ ਯੂਨੀਅਨਾਂ ਵੱਲੋਂ ਡੀਸੀ ਦਫ਼ਤਰਾਂ ਤੇ ਆਪਣੇ ਨਾਲ ਜਿਹੜੇ ਉਹਨਾਂ ਦੇ ਨਾਲ ਬੇਇਨਸਾਫੀ ਹੋ ਰਹੀ ਹੈ, ਉਹਦੇ ਵਿਰੁੱਧ ਧਰਨੇ ਦਿੱਤੇ ਹੋਏ ਨੇ। ਹੋਰ ਤੁਹਾਨੂੰ ਪਤਾ ਮਾਹੌਲ ਕਿਹੋ ਜਿਹਾ ਚੱਲ ਰਿਹਾ। ਇੱਕ ਮੇਰਾ ਗੀਤ ਸੀ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਉਹਨਾਂ ਦੇ ਹੱਕ ਦੇ ਵਿੱਚ ਇੱਕ ਨਾਅਰਾ ਤੁਹਾਡੇ ਵੱਲੋਂ, ਸਾਡੇ ਵੱਲੋਂ। ਅੱਜ ਉਹ ਸਾਰੇ ਹੀ ਇਸ ਧੁੱਪ ਦੇ ਵਿੱਚ ਆਪਣੀ ਜਿਹੜੀ ਆਵਾਜ਼ ਆ ਸਰਕਾਰ ਤੱਕ ਪਹੁੰਚਾਉਣ ਲਈ ਬੈਠੇ ਹੋਏ ਆ ਧਰਨਾ ਦੇ ਕੇ। ਜਿੱਤਾਂਗੇ ਜ਼ਰੂਰ। ਗੈਰਤ ਦੇ ਪੁਤਲੇ ਆਏ ਓਏ, ਝੱਖੜ ਜਿਹਾ ਝੁਲਾ ਦੇ, ਝੁਲਾ ਦੇ, ਪੱਥਰਾਂ ਨੂੰ ਚੂਰ ਕਰ ਦੇ, ਬਰਫਾਂ 'ਚ ਅੱਗ ਲਾ ਦੇ। ਚੀਰ ਦਿੰਦੇ ਆ ਪਹਾੜ ਹੁੰਦਾ ਜਿਨ੍ਹਾਂ ਨੂੰ ਜਨੂਨ।
ਮੰਜ਼ਿਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਚੀਰ ਦਿੰਦੇ ਆ ਪਹਾੜ ਹੁੰਦਾ ਜਿਨ੍ਹਾਂ ਨੂੰ ਜਨੂਨ।
ਮੰਜ਼ਿਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ। ਉਹ ਰਾਂਝਾ ਨਹੀਂ ਸੀ ਕਾਇਮ ਜਿਹਦੀ ਖੇੜੇ ਲੈ ਗਏ ਹੀਰ। ਉਹ ਰਾਂਝਾ ਨਹੀਂ ਸੀ ਕਾਇਮ ਜਿਹਦੀ ਖੇੜੇ ਲੈ ਗਏ ਹੀਰ। ਆਪਣੇ ਹੱਥਾਂ ਦੇ ਨਾਲ ਲਿਖੋ ਤਕਦੀਰ, ਲੱਗੇ ਲਿਖਣ ਦਲੇਰਾਂ ਵਾਲਾ ਢੰਗ ਰੱਖਿਓ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਉਹਨਾਂ ਤਾੜੀਆਂ ਵਾਸਤੇ ਜਿਹੜੀਆਂ ਹਾਲੇ ਆਈਆਂ ਨਹੀਂ। ਸ਼ੁਕਰਗੁਜ਼ਾਰ ਹਾਂ ਮੈਂ ਇਹਨਾਂ ਤਾੜੀਆਂ ਲਈ, ਕਿਉਂਕਿ ਇਹ ਤੁਹਾਡੇ ਵੱਲੋਂ ਕਿਸਾਨਾਂ ਦੇ ਨਾਲ ਇੱਕ ਪਿਆਰ ਹੈ, ਤੁਹਾਡਾ ਮੁਹੱਬਤ ਹੈ। ਸੋ ਜਿਹੜੀ ਜੰਗ ਉਹ ਲੜ ਰਹੇ ਹੈ, ਉਹਦੇ ਵਿੱਚ ਅਸੀਂ ਸਾਰੇ ਜਣੇ ਸ਼ਾਮਲ ਹਾਂ, ਕਿਉਂਕਿ ਕਹਿੰਦੇ ਨੇ ਕਿ ਧਰਤੀ ਪੰਜ ਦਰਿਆਵਾਂ ਦੀ, ਇੱਥੇ ਪੰਜ ਦਰਿਆ ਵਗਦੇ ਨੇ, ਇੱਥੇ ਅੰਨ ਤੇ ਧਨ ਦੀਆਂ ਰਹਿਮਤਾਂ, ਇੱਥੇ ਸਾਂਝੇ ਚੁੱਲ੍ਹੇ ਮਘਦੇ ਨੇ, ਇੱਥੇ ਪੌਣਾਂ ਵੰਡਣ ਸੁਗੰਧੀਆਂ, ਇੱਥੇ ਰਾਗੀ ਮਿੱਠੀ ਰਗਦੇ ਨੇ। ਗੁਰੂਆਂ ਪੀਰਾਂ ਦੀ ਧਰਤੀ ਕਰਤਾਰਪੁਰੀ, ਇੱਥੇ ਰੋਜ਼ ਹੀ ਮੇਲੇ ਲੱਗਦੇ ਨੇ। ਸੋ ਰੋਜ਼ ਕੋਈ ਨਾ ਕੋਈ ਮੇਲਾ ਜਿਹੜਾ ਪੰਜਾਬ ਦੀ ਧਰਤੀ ਦੇ ਉੱਤੇ ਲੱਗਦਾ ਹੈ ਤੇ ਅਸੀਂ ਸਾਰੇ ਪੰਜਾਬੀ ਹਾਂ, ਸਾਨੂੰ ਮਾਣ ਹੋਣਾ ਚਾਹੀਦਾ ਆਪਣੀ ਪੰਜਾਬੀ ਮਾਂ ਬੋਲੀ ਦੇ ਉੱਤੇ, ਇਸ ਪੰਜਾਬ ਦੇ ਉੱਤੇ। ਔਰ ਜਿੰਨੇ ਵੀ ਪੰਜਾਬੀ ਇੱਥੇ ਬੈਠੇ ਨੇ, ਇੱਕ ਵਾਰੀ ਸਾਰੇ ਜ਼ੋਰਦਾਰ ਤਾੜੀਆਂ ਪੰਜਾਬ ਵਾਸਤੇ, ਜ਼ੋਰਦਾਰ ਤਾੜੀਆਂ।
ਘਰ ਦੀ ਜ਼ਮੀਨ ਬਿਨਾਂ ਸ਼ਾਨ ਨਹੀਂ ਓ ਜੱਟ ਦੀ। ਆਪਣੀ ਜ਼ਮੀਨ ਬਿਨਾਂ ਸ਼ਾਨ ਨਹੀਂ ਓ ਜੱਟ ਦੀ। ਮਾਮਲੇ ਵਟਾਈਆਂ ਉੱਤੇ ਵਾਹ ਨਹੀਂ ਮਰਦੀ। ਮਾਂ ਦੀ ਪਕਾਈ ਰੋਟੀ ਕਿਤੋਂ ਨਹੀਂ ਓ ਲੱਭਦੀ।
ਮਾਂ ਦੀ ਪਕਾਈ ਰੋਟੀ ਕਿਤੋਂ ਨਹੀਂ ਓ ਲੱਭਦੀ, ਢਾਬਿਆਂ ਤੇ ਹੋਟਲਾਂ ਤੇ ਖਾ ਲਓ ਜਿੰਨੀ ਮਰਜ਼ੀ। ਕੁੱਤੇ ਜਿੰਨਾ ਕੋਈ ਵਫਾਦਾਰ ਨਹੀਂ ਓ ਹੋਣਾ, ਪਹਿਰੇਦਾਰੀ ਬੰਦੇ ਤੋਂ ਕਰਾ ਲਓ ਜਿੰਨੀ ਮਰਜ਼ੀ, ਕਰਾ ਲਓ ਜਿੰਨੀ ਮਰਜ਼ੀ, ਕਰਾ ਲਓ ਜਿੰਨੀ ਮਰਜ਼ੀ। ਓ ਡਾਕਰ ਜ਼ਮੀਨ ਜਿਹੇ ਯਾਰ ਹੁੰਦੇ ਵਿਰਲੇ। ਕਿਸੇ ਦੀ ਚੜ੍ਹਾਈ ਦੇਖ ਖੁਸ਼ ਹੋਣਾ ਚੰਗੀ ਗੱਲ, ਕਿਸੇ ਦੀ ਜਵਾਨੀ ਚ ਸ਼ੌਕੀਨ ਮੁੰਡੇ ਟਿਕ ਕੇ ਨਹੀਂ ਬੈਠਦੇ, ਜਵਾਨੀ ਚ ਸ਼ੌਕੀਨ ਮੁੰਡੇ ਟਿਕ ਕੇ ਨਹੀਂ ਬੈਠਦੇ, ਫੁੱਲਾਂ ਵਿੱਚ ਹੱਸ ਕੇ ਟਕਾ ਲਓ ਜਿੰਨੇ ਮਰਜ਼ੀ, ਚੜ੍ਹਦੀ ਜਵਾਨੀ ਵਾਲੀ ਸੀਟੀ ਨਹੀਂ ਓ ਵੱਜਦੀ, ਚੜ੍ਹਦੀ ਜਵਾਨੀ ਵਾਲੀ ਸੀਟੀ ਨਹੀਂ ਓ ਵੱਜਦੀ, ਬੁੱਢੇ ਹੋ ਕੇ ਫੁੱਲ ਫੜਕਾ ਲਓ ਜਿੰਨੇ ਮਰਜ਼ੀ। ਬਿਨਾਂ ਵੀ ਮੁਕੱਦਰਾਂ ਤੋਂ ਗੀਤ ਨਹੀਂ ਓ ਹਿੱਟ ਹੁੰਦੇ, ਕੁੰਡੇ ਧਾਰੀਵਾਲ ਤੋਂ ਲਿਖਾ ਲਓ ਜਿੰਨੇ ਮਰਜ਼ੀ, ਲਓ ਜਿੰਨੇ ਮਰਜ਼ੀ, ਲਿਖਾ ਲਓ ਜਿੰਨੇ ਮਰਜ਼ੀ। ਉਹ ਡਾਕਰ ਜ਼ਮੀਨ ਜਿਹੇ ਯਾਰ ਹੁੰਦੇ ਮਿਲੇ, ਛੋਲਿਆਂ ਦੇ ਬਦਲੇ ਬਣਾ ਲਓ ਜਿੰਨੇ ਮਰਜ਼ੀ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਬਹੁਤ। ਸਾਡੇ ਸਾਰੇ ਸਤਿਕਾਰਯੋਗ ਪਤਵੰਤੇ ਸੱਜਣਾਂ ਵੱਲੋਂ ਸਾਨੂੰ ਬਹੁਤ
ਮੇਰਾ ਯਾਰ ਕੋਈ ਪਿਆਰਾ ਹੋਊਗਾ, ਤੇਰਾ ਮਿੱਤਰ ਪਿਆਰਾ ਹੋਊਗਾ, ਮੇਰਾ ਯਾਰ ਕੋਈ ਪਿਆਰਾ ਹੋਊਗਾ। ਕੱਲ੍ਹ ਤੇਰੇ ਬਾਰੇ ਉੱਡੀਆਂ ਨੇ ਖਬਰਾਂ, ਪੱਟੀਆਂ ਨੇ ਤੇਰੀਆਂ ਕਿਸੇ ਨੇ ਕਬਰਾਂ। ਉਹ ਕਿਸੇ ਲੱਗਦੀ ਵਾਲੇ ਦਾ ਇਹ ਕਾਰਾ ਹੋਊਗਾ, ਮੇਰਾ ਮਿੱਤਰ ਪਿਆਰਾ ਹੋਊਗਾ, ਮੇਰਾ ਯਾਰ ਕੋਈ ਪਿਆਰਾ ਹੋਊਗਾ, ਮੇਰਾ ਮਿੱਤਰ ਪਿਆਰਾ ਹੋਊਗਾ, ਮੇਰਾ ਯਾਰ ਕੋਈ ਪਿਆਰਾ ਹੋਊਗਾ। ਪਲਾਂ ਵਿੱਚ ਕਹਿੰਦਾ ਰੱਖ ਦਊਂ ਉਜਾੜ ਕੇ, ਵੱਡੇ ਅਰਥੀ ਨੂੰ ਤੋਂ ਸਵਾ ਸਾਰ ਕੇ। ਕੋਈ ਦੁਸ਼ਮਣ ਤੇਰਾ ਬੜਾ ਭਾਰਾ ਹੋਊਗਾ, ਉਹ ਮੇਰਾ ਮਿੱਤਰ ਪਿਆਰਾ ਹੋਊਗਾ, ਮੇਰਾ ਯਾਰ ਕੋਈ ਪਿਆਰਾ ਹੋਊਗਾ, ਮੇਰਾ ਮਿੱਤਰ ਪਿਆਰਾ ਹੋਊਗਾ, ਮੇਰਾ ਯਾਰ ਕੋਈ ਪਿਆਰਾ ਹੋਊਗਾ। ਜਿਨ੍ਹਾਂ ਦੀਆਂ ਜੜ੍ਹਾਂ ਸੀ ਤੂੰ ਲਾਈਆਂ ਰੋਟਿਆ, ਜਿਨ੍ਹਾਂ ਦੀਆਂ ਗੁੱਡੀਆਂ ਚੜਾਈਆਂ ਰੋਟਿਆ, ਜਿਨ੍ਹਾਂ ਦੀਆਂ ਜੜ੍ਹਾਂ ਸੀ ਤੂੰ ਲਾਈਆਂ ਰੋਟਿਆ, ਜਿਨ੍ਹਾਂ ਦੀਆਂ ਗੁੱਡੀਆਂ ਚੜਾਈਆਂ ਰੋਟਿਆ, ਜੇ ਉਹਨਾਂ ਚੋਂ ਕੋਈ ਕਰਦਾ ਕਰਾਰਾ ਹੋਊਗਾ, ਕਿਸੇ ਆਪਣੇ ਨੂੰ ਤੇਰੇ ਨਾਲ ਸਾੜਾ ਹੋਊਗਾ, ਮੇਰਾ ਮਿੱਤਰ ਪਿਆਰਾ ਹੋਊਗਾ, ਮੇਰਾ ਯਾਰ ਕੋਈ ਪਿਆਰਾ ਹੋਊਗਾ, ਮੇਰਾ ਮਿੱਤਰ ਪਿਆਰਾ ਹੋਊਗਾ, ਮੇਰਾ ਯਾਰ ਕੋਈ ਪਿਆਰਾ ਹੋਊਗਾ। ਕਰ ਕੇ ਧੋਖਾ ਨੀ ਦਿਲ ਲੈ ਗਿਆ, ਧੋਖਾ ਕਰਕੇ ਧੋਖਾ ਨੀ ਦਿਲ ਲੈ ਗਿਆ, ਤੇਰਾ ਧੋਖਾ ਕਰਕੇ ਧੋਖਾ ਨੀ ਦਿਲ ਲੈ ਗਿਆ, ਧੋਖਾ ਕਰਕੇ ਧੋਖਾ ਨੀ ਦਿਲ ਲੈ ਗਿਆ। ਜਿਹਨੇ ਯਾਦ ਕਰਾਂ ਮੁੰਡਿਆਰੇ ਨੀ, ਜਾਗਣਾ ਰਾਤ ਨੂੰ ਮਾਰੇ ਮੈਂ ਦੋਹਾਂ ਕੰਮਾਂ ਜੋਗਾ ਰਹਿ ਗਿਆ, ਧੋਖਾ ਕਰਕੇ ਧੋਖਾ ਨੀ ਦਿਲ ਲੈ ਗਿਆ, ਧੋਖਾ ਕਰਕੇ ਧੋਖਾ ਨੀ ਦਿਲ ਲੈ ਗਿਆ, ਤੇਰਾ ਧੋਖਾ ਕਰਕੇ ਧੋਖਾ ਨੀ ਦਿਲ ਲੈ ਗਿਆ। ਲੱਗ ਗਈ ਜਦ ਕੋਲੋਂ ਇੱਕ ਤਣਕੇ, ਉੱਡ ਗਏ ਹੋਸ਼ ਕਬੂਤਰ ਵਰਗੇ, ਅਕਲਾਂ ਨੂੰ ਵੀ ਘੇਰਾ ਪਾ ਗਏ ਕਾਨੀ ਵਾਲੇ ਵਾਲੇ ਬਣ ਕੇ। ਤੇਰਾ ਮਰਿਆ ਲਾਲ ਦਲਾਸਾ ਨੀ, ਕਿਉਂ ਚੱਲਿਆ ਹੋਇਆ ਗੰਡਾਸਾ ਨੀ, ਮੇਰੇ ਸੀਨੇ ਦੇ ਨਾਲ ਖਹਿ ਗਿਆ, ਧੋਖਾ ਕਰਕੇ ਧੋਖਾ ਨੀ ਦਿਲ ਲੈ ਗਿਆ, ਧੋਖਾ ਕਰਕੇ ਧੋਖਾ ਨੀ ਦਿਲ ਲੈ ਗਿਆ, ਤੇਰਾ ਧੋਖਾ ਕਰਕੇ ਧੋਖਾ ਨੀ ਦਿਲ ਲੈ ਗਿਆ। ਅੱਖ ਤੇਰੀ ਵੀ ਘੱਟ ਨਾ ਕੁੜੀਏ, ਲੜ ਗਈ ਤੇਰੀ ਜੱਟ ਨਾ ਕੁੜੀਏ, ਬਿਨ ਤੇਰੇ ਹੁਣ ਰਹਿ ਨਾ ਹੋਣਾ, ਸਾਰਾ ਹੀ ਪਾਸਾ ਵੱਟ ਨਾ ਕੁੜੀਏ। ਗੱਲ ਬੜੀ ਹੈਰਾਨੀ ਵਾਲੀ ਏ, ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਫਿਰ ਕੋਕਾ ਕਰਕੇ। ਸੁਣਨੀ ਕੋਈ ਮਾਂ ਦੀ ਜਾਈਏ, ਕੱਥੇ ਪੈ ਕੇ ਗੱਲ ਮੁਕਾਈਏ। ਦਿਲ ਵੱਡੇ ਦਿਲ ਦੇ ਦੇ ਸਾਨੂੰ, ਕੋਰਟ ਕਚਹਿਰੀ ਵਿੱਚ ਨਾ ਜਾਈਏ। ਬਾਹਾਂ ਵਿੱਚ ਚੂੜਾ ਪਾ ਲੈ, ਗਲੀਆਂ ਤੇ ਮਹਿੰਦੀ ਲਾ ਲੈ, ਤੇਰਾ ਹੋ ਕੇ ਮੰਗਲ ਬਹਿ ਗਿਆ। ਧੋਖਾ ਕਰਕੇ ਧੋਖਾ ਨੀ ਦਿਲ, ਧੋਖਾ ਕਰਕੇ ਧੋਖਾ ਨੀ ਦਿਲ। ਉੱਡ ਗਏ ਹੋਸ਼ ਕਬੂਤਰ ਬਣ ਕੇ, ਕਬੂਤਰ ਬਣ ਕੇ, ਕਬੂਤਰ ਬਣ ਕੇ, ਅਕਲਾਂ ਨੂੰ ਵੀ ਘੇਰਾ ਪਾ ਗਏ। ਗਾਲੀ ਵਾਲੇ ਦਾਣੇ ਬਣ ਗਏ। ਤੇਰਾ ਮਰਿਆ ਲਾਲ ਦਨਾਸਾ ਨੀ, ਜੋ ਚੱਟਿਆ ਹੋਇਆ ਗੰਡਾਸਾ ਨੀ, ਤੇਰੇ ਸੀਨੇ ਦੇ ਨਾਲ ਖਹਿ ਗਿਆ। ਧੋਖਾ ਕਰਕੇ ਧੋਖਾ ਨੀ ਦਿਲ ਲੈ ਗਿਆ, ਧੋਖਾ ਕਰਕੇ ਧੋਖਾ ਨੀ ਦਿਲ ਲੈ ਗਿਆ, ਤੇਰਾ ਧੋਖਾ ਕਰਕੇ ਧੋਖਾ ਨੀ ਦਿਲ ਲੈ ਗਿਆ। ਓ ਨਵੇਂ ਡਰਾਈਵਰਾ, ਸੁਣ ਨਵਿਆਂ ਆਸ਼ਕਾ ਵੇ। ਨਵੇਂ ਨਵੇਂ ਬਣੇ ਹੋਏ ਡਰਾਈਵਰ ਨੂੰ, ਜਿਹੜੇ ਐਕਸਪੀਰੀਅੰਸਡ ਆ ਉਹਨਾਂ ਲਈ ਨਹੀਂ, ਜਿਹੜਾ ਅਜੇ ਸਿਖਾਂਦਰੂ ਆ, ਨਵੇਂ ਨਵੇਂ ਡਰਾਈਵਰ ਨੂੰ ਤੇ ਨਵੇਂ ਨਵੇਂ ਆਸ਼ਕ ਨੂੰ, ਜਿਹਨੂੰ ਨਵੇਂ ਨਵੇਂ ਸਿੰਗ ਅਜੇ ਨਿਕਲਣ ਲੱਗੇ ਆ, ਇੱਕੋ ਹੀ ਐਡਵਾਈਸ ਆ ਉਹਨੂੰ, ਦੋਨਾਂ ਨੂੰ ਇੱਕ ਸਲਾਹ ਆ ਕਿ ਨਵੇਂ ਡਰਾਈਵਰਾ, ਸੁਣ ਨਵਿਆਂ ਆਸ਼ਕਾ ਓਏ, ਉਹ ਗੱਲ ਪੱਲੇ ਦੇ ਨਾਲ ਤੂੰ ਬੰਨ੍ਹ ਮੇਰੀ, ਅੱਗੇ ਮੁਸ਼ਕਲਾਂ ਹੋਰ ਬਥੇਰੀਆਂ ਨੇ। ਐ ਪਰਨੀਤ ਦੁਸ਼ਮਣ ਨੰਬਰ 1 ਤੇ, ਜਿਹਨੂੰ ਰਾਤ ਦਾ ਜਾਗਣਾ ਲੱਗੇ ਔਖਾ, ਉਹ ਤੋਂ ਹੋਰ ਫਿਰ ਰੱਖਣੀ ਆਸ ਕੀ ਏ। ਉਹ ਤੋਂ ਵਾਰਸਾ ਹੋਣੀ ਡਰਾਈਵਰੀ ਨਹੀਂ, ਤੇ ਨਾ ਹੀ ਹੋ ਸਕਣੀ ਆਸ਼ਕੀ ਏ। ਡਰਾਈਵਰ ਟੈਕਸੀ ਦਾ, ਬੱਸ ਟਰੱਕ ਕਾਰ ਦਾ ਹੋਵੇ, ਅੱਖਾਂ ਸੜਕ ਨੂੰ ਨਾਪਦੀਆਂ, ਦਿਲ ਵਿੱਚ ਜਾ ਪਿਆਰ ਦਾ ਹੋਵੇ। ਡਰਾਈਵਰ ਟੈਕਸੀ ਦਾ, ਬੱਸ ਟਰੱਕ ਕਾਰ ਦਾ ਹੋਵੇ, ਅੱਖਾਂ ਸੜਕ ਨੂੰ ਨਾਪਦੀਆਂ, ਦਿਲ ਵਿੱਚ ਜਾ ਪਿਆਰ ਦਾ ਹੋਵੇ। ਭਾਵੇਂ ਟਿੱਕੀ ਰਾਤ ਹੋਵੇ, ਟੱਪੀ ਜਾਵੇ ਨਾ ਘਬਰਾਵੇ। ਮਿਰਜ਼ਾਈ ਸੌਂ ਗਿਆ ਸੀ, ਨੀਂਦ ਡਰਾਈਵਰ ਨੂੰ ਨਾ ਆਵੇ। ਮਿਰਜ਼ਾਈ ਸੌਂ ਗਿਆ ਸੀ, ਨੀਂਦ ਡਰਾਈਵਰ ਨੂੰ ਨਾ ਆਵੇ।
ਯਾਰ ਤੋਂ ਨੀਂਦ ਪਿਆਰੀ, ਉਹ ਕਿਤੇ ਸਾਡੇ ਡਰਾਈਵਰ ਦੀ ਲੱਗ ਲੈ ਸਹਿਬਾ ਜਿਹੀ ਨਾਲ ਯਾਰੀ। ਕੀਤੀ ਵਿਰਸੇ ਡਰਾਈਵਰੀ ਨਾ, ਤਾਂ ਹੀ ਯਾਰ ਤੋਂ ਨੀਂਦ ਪਿਆਰੀ, ਕਿਤੇ ਸਾਡੇ ਡਰਾਈਵਰ ਦੀ ਲੱਗ ਲੈ ਸਹਿਬਾ ਜਿਹੀ ਨਾਲ ਯਾਰੀ। ਉਹ ਸੌਣਾ ਤਾਂ ਇੱਕ ਪਾਸੇ, ਭਾਵੇਂ ਹਫ਼ਤਾ ਕੁਝ ਨਾ ਖਾਵੇ। ਉਹ ਮਿਰਜ਼ਾਈ ਸੌਂ ਗਿਆ ਸੀ, ਡਰਾਈਵਰ ਨੂੰ ਨਾ ਆਵੇ। ਮਿਰਜ਼ਾਈ ਸੌਂ ਗਿਆ ਸੀ, ਨੀਂਦ ਡਰਾਈਵਰ ਨੂੰ ਨਾ ਆਵੇ। ਪਿਆਰੀ ਬਾਹਾਂ ਵਿੱਚ ਬਾਹਾਂ ਪਾ, ਉਹ ਜੋੜਾ ਟੈਕਸੀ ਵਿੱਚ ਆ ਬੈਂਦਾ। ਕਰ ਸੱਜਣ ਯਾਦ ਆਪਣਾ, ਸਟੀਅਰਿੰਗ ਘੁੱਟ ਕੇ ਹੈ ਫੜ ਲੈਂਦਾ। ਬਾਹਾਂ ਵਿੱਚ ਬਾਹਾਂ ਪਾ, ਜੋੜਾ ਟੈਕਸੀ ਵਿੱਚ ਆ ਬੈਂਦਾ। ਕਰ ਸੱਜਣ ਯਾਦ ਆਪਣਾ, ਸਟੀਅਰਿੰਗ ਘੁੱਟ ਕੇ ਹੈ ਫੜ ਲੈਂਦਾ। ਉਹ ਗੱਲ ਦਿਲ ਦੀ ਦੱਬ ਲਵੇ, ਪਰ ਟਾਇਰਾਂ ਦੀ ਚੀਕ ਪਵਾਵੇ। ਮਿਰਜ਼ਾਈ ਸੌਂ ਗਿਆ ਸੀ, ਨੀਂਦ ਡਰਾਈਵਰ ਨੂੰ ਨਾ ਆਵੇ। ਮਿਰਜ਼ਾਈ ਸੌਂ ਗਿਆ ਸੀ, ਨੀਂਦ ਡਰਾਈਵਰ ਨੂੰ ਨਾ ਆਵੇ। ਪਿਆਰੀ ਦੀਆਂ ਯਾਦਾਂ ਨੇ ਤਰਦੇ ਲਾਲ ਅੱਖਾਂ ਵਿੱਚ ਡੋਰੇ, ਧੰਨ ਜਿਗਰਾਂ ਨਾਰਾਂ ਦਾ ਸਬਰ।